ਸ਼੍ਰੋਮਣੀ ਸਾਹਿਤਕਾਰ ਅਤੇ ਸਾਹਿਤ ਦੇ ਬਾਬਾ ਬੋਹੜ ਮੰਨੇ ਜਾਂਦੇ ਬਾਪੂ ਓਮ ਪ੍ਰਕਾਸ਼ ਗਾਸੋ ਦਾ ਤਰਾਨਵਾਂ ਜਨਮ ਦਿਨ ਉਹਨਾਂ ਦੇ ਗ੍ਰਹਿ ਵਿਖੇ ਪਰਿਵਾਰ ਤੋਂ ਇਲਾਵਾ ਉਹਨੂੰ ਚਾਹਣ ਵਾਲੇ ਪਾਠਕਾਂ ਅਤੇ ਲੇਖਕਾਂ ਅਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਪਤਵੰਤਿਆਂ ਵੱਲੋਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਬਾਪੂ ਜੀ ਨੂੰ ਗੁਲਦਸਤੇ ਦੇ ਕੇ ਪੱਤਰਕਾਰ ਭਾਈਚਾਰੇ ਵੱਲੋਂ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚ ਰਣਜੀਤ ਸਿੰਘ ਸੰਧੂ, ਗਮਦੂਰ ਰੰਗੀਲਾ ਅਤੇ ਮਹਿੰਦਰਪਾਲ ਰਾਏ ਤੋਂ ਇਲਾਵਾ ਬਹੁਤ ਗ- ਵੱਡੀ ਗਿਣਤੀ ਦੇ ਵਿੱਚ ਚਾਹਣ ਵਾਲੇ ਪਾਠਕ ਮੌਜੂਦ ਸਨ ਅਤੇ ਬਾਪੂ ਵੱਲੋਂ ਵੀ ਪਹੁੰਚੇ ਹੋਏ ਸਾਰੇ ਹੀ ਪਾਠਕਾਂ, ਲੇਖਕਾਂ ਅਤੇ ਪਤਵੰਤਿਆਂ ਦਾ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਇਸ ਦੇ ਨਾਲ ਹੀ ਉੱਥੇ ਪਹੁੰਚੇ ਹੋਏ ਲੇਖਕਾਂ ਵੱਲੋਂ ਬਾਪੂ ਜੀ ਦੇ ਤਰਾਨਵੇਂ ਜਨਮ ਦਿਨ ਦੇ ਮੌਕੇ ਕਵਿਤਾਵਾਂ ਅਤੇ ਗੀਤ ਗਜ਼ਲਾਂ ਗਾ ਕੇ ਬਾਪੂ ਓਮ ਪ੍ਰਕਾਸ਼ ਗਾਸੋ ਦਾ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਪਹੁੰਚੇ ਹੋਏ ਲੇਖਕਾਂ ਵਿੱਚੋਂ ਡਾਕਟਰ ਸਪੂਰਨ ਸਿੰਘ ਟੱਲੇਵਾਲੀਆ, ਤੇਜਾ ਸਿੰਘ ਤਿਲਕ, ਭੋਲਾ ਸਿੰਘ ਸੰਘੇੜਾ, ਤਰਸੇਮ ਜੀ, ਡਾਕਟਰ ਰਕੇਸ਼ ਜਿੰਦਲ, ਕਾਂਤੀ ਸਰੂਪ ਕ੍ਰਾਂਤੀ, ਸੁਦਰਸ਼ਨ ਗਾਸੋ, ਹਾਕਮ ਰੂੜੇਕੇ, ਮਨਜੀਤ ਸਾਗਰ, ਗਮਦੂਰ ਰੰਗੀਲਾ, ਮੱਖਣ ਸਿੰਘ ਧਨੇਰ, ਮਾਲਵਿੰਦਰ ਸਿੰਘ ਸ਼ਹਿਰ, ਕਮਲ ਸ਼ਰਮਾ, ਪਰਸ਼ੋਤਮ ਬੱਲੀ, ਹਰਭਗਵਾਨ ਸ਼ਰਮਾ, ਮੇਜਰ ਸਿੰਘ ਗਿੱਲ, ਸੁਦਰਸ਼ਨ ਗੁੱਡੂ, ਪਵਨ ਪਰਿੰਦਾ, ਐਡਵੋਕੇਟ ਸੋਮਦੱਤ ਸ਼ਰਮਾ, ਹੇਮਰਾਜ ਸ਼ਰਮਾ, ਬਿਰਜ ਲਾਲ, ਬਿਰਜ ਲਾਲ ਧਨੌਲਾ, ਰਾਜਵਿੰਦਰ ਸਿੰਘ ਮੱਲੀ, ਚੰਚਲ ਕੌਂਸਲ, ਬਲਜੀਤ ਸਿੰਘ ਮੌਜੀਆ, ਸੰਗੀਤਾ ਸ਼ਰਮਾ, ਰਮੇਸ਼ ਗਾਸੋ, ਸੰਤੋਸ਼ ਬਸਟਿਠ, ਸ਼੍ਰੀਮਤੀ ਸੁਮਨ ਸ਼ਰਮਾ, ਸੰਮੀ ਗਾਸੋ ਨੇ ਵੀ ਹਾਜ਼ਰੀ ਲਵਾਈ ਅਤੇ ਅੰਤ ਵਿੱਚ ਓਮ ਪ੍ਰਕਾਸ਼ ਗਾਸੋ ਨੇ ਆਪਣੀਆਂ ਪੁਰਾਣੀਆਂ ਯਾਦਾਂ ਸਾਂਝੀਆਂ ਕੀਤੀਆਂ।
ਤੋੜੇ ਕਾਪੀਆਂ ਪਾੜੇ, ਪੜ੍ਹਨ ਕਿਉਂ ਨਾ ਦੇਵੇਂ, ਖੇਡਾਂ ਤੋੜੇ, ਕਾਪੀਆਂ ਪਾੜੇ, ਪੜ੍ਹਨ ਕਿਉਂ ਨਾ ਦੇਵੇਂ? ਗੱਲ ਗੱਲ ਤੇ ਲੜਦਾ ਰਹਿਣਾ, ਪਾ ਕੇ ਵਿੰਗ ਬਲੇਵੇਂ। ਗੱਲ ਗੱਲ ਤੇ ਲੜਦਾ ਰਹਿਣਾ, ਪਾ ਕੇ ਵਿੰਗ ਬਲੇਵੇਂ। ਛੋਟਿਆ ਵੀਰਾ ਵੱਡੀ ਭੈਣ ਦਾ ਪਿਆਰ ਨਾ ਹਿੱਸੇ ਆਉਣਾ ਸੀ। ਜੇ ਮੈਂ ਹੁੰਦੀ ਮੁੰਡਾ ਵੇ ਤੈਨੂੰ ਕੀਨੇ ਜੱਗ ਵਿਖਾਉਣਾ ਸੀ। ਜੇ ਮੈਂ ਹੁੰਦੀ ਮੁੰਡਾ ਵੇ ਤੈਨੂੰ ਕੀਨੇ ਜੱਗ ਵਿਖਾਉਣਾ ਸੀ। ਤੇਰੇ ਮੂੰਹ ਦੀਆਂ ਲਾਲਾਂ ਚੱਕੀਆਂ, ਐਨਾ ਪਿਆਰ ਜਤਾਇਆ। ਤੇਰੇ ਮੂੰਹ ਦੀਆਂ ਲਾਲਾਂ ਚੱਕੀਆਂ, ਐਨਾ ਪਿਆਰ ਜਤਾਇਆ। ਪੂੰਝੇ ਪੈਰ ਨਾ ਲੱਗਣ ਦਿੱਤੇ, ਗੋਦੀ ਚੱਕ ਖੜਾਇਆ। ਪੂੰਝੇ ਪੈਰ ਨਾ ਲੱਗਣ ਦਿੱਤੇ, ਗੋਦੀ ਚੱਕ ਖੜਾਇਆ। ਲਾਡ ਲਿਆ ਵੇ ਦੱਸੀ ਕੀਨੇ ਐਨਾ ਲਾਡ ਲਡਾਉਣਾ ਸੀ। ਜੇ ਮੈਂ ਹੁੰਦੀ ਮੁੰਡਾ ਵੇ ਤੈਨੂੰ ਕੀਨੇ ਜੱਗ ਵਿਖਾਉਣਾ ਸੀ। ਜੇ ਮੈਂ ਹੁੰਦੀ ਮੁੰਡਾ ਵੇ ਤੈਨੂੰ ਕੀਨੇ ਜੱਗ ਵਿਖਾਉਣਾ ਸੀ।
ਮੇਰਾ ਇੱਕ ਨਾਵਲ ਹੈ ਬੁਝ ਰਹੀ ਬੱਤੀ ਦਾ ਚਾਨਣ, ਉਹਦੇ ਪਰਛਾਵੇਂ ਮਿਲਿਆ। ਇਹ ਜਵਾਕਾਂ ਦੀ ਮਾਂ ਜਿਹੜੀ ਸੀ ਅਨਪੜ੍ਹ ਸੀ, ਲੇਕਿਨ ਕਬੀਲਦਾਰੀ 'ਚ ਉੱਚੀ ਸੀ। ਮੈਨੂੰ ਇੱਕ ਐਪੀਸੋਡ ਦਾ ਰਵੀਦੀਪ ਨਾਂ ਦੇ ਬੰਦੇ ਨੂੰ ਮੈਂ ਨਾਵਲ ਦੇਤਾ ਰੰਗੀਲੇ, ਉਹਨੂੰ ਚੰਗਾ ਲੱਗਿਆ। ਉਹਨੇ ਬਿਰਜ ਲਾਲ ਤੋਂ ਪੁੱਛਿਆ ਵੀ ਮੈਂ ਇਹ 'ਤੇ ਸੀਰੀਅਲ ਬਣਾਉਣਾ ਚਾਹੁੰਦਾ, ਇਜਾਜ਼ਤ? ਉਹ ਕਹਿੰਦਾ ਮੈਂ ਇਜਾਜ਼ਤ ਦਿੰਦਾ। ਕਹਿੰਦਾ ਗਾਸੋ? ਹਾਂ। ਕਹਿੰਦਾ ਮੈਂ ਜੇ ਕੁਝ ਕਹਿ ਜੇ ਮੈਂ ਇਜਾਜ਼ਤ ਦਿੰਦਾ। ਉਹਨੇ ਸੀਰੀਅਲ ਪਰਛਾਵੇਂ ਬਣਾਉਣਾ ਸ਼ੁਰੂ ਕੀਤਾ। ਘੁੱਗੀ ਘੁੱਗੀ ਨਾਂ ਦਾ ਉਹਦਾ ਪਾਤਰ ਸੀ। ਮੈਨੂੰ ਇੱਕ ਐਪੀਸੋਡ ਦਾ ਅਠਾਰਾਂ ਪੰਜ ਹਜ਼ਾਰ ਛੇ ਸੌ ਕੁਛ ਰੁਪਈਏ ਮਿਲਦੇ ਹੁੰਦੇ। ਪਰ ਉੱਥੇ ਇਹ ਕਹੂੰਗਾ, ਉਹ ਕਾਰ 'ਚ ਬੈਠ ਕੇ ਹੰਸਰਾਜ ਹੰਸ ਆਇਆ, ਮੇਰੇ ਪੈਰੀਂ ਹੱਥ ਲਾਏ। ਕੁਲਦੀਪ ਮਾਣਕ ਆਇਆ, ਉਹ ਮੇਰੇ ਪੈਰੀਂ ਹੱਥ ਲਾਇਆ, ਅੱਖਾਂ ਜਿਹੀਆਂ ਭਰਿਆ ਆਇਆ। ਮੈਂ ਕਿਹਾ ਮਾਨਕ ਪੁੱਤਰਾ ਤੂੰ ਸੁਲਤਾਨ ਬਾਹੂ ਬਣ ਜੇ। ਉਹ ਕਹਿੰਦਾ ਬਾਪੂ ਮੈਨੂੰ ਕਿਹਨੇ ਕਹਿਣਾ ਸੀ ਵੀ ਸੁਲਤਾਨ ਬਾਹੂ ਬਣ ਜੇ। ਮੈਂ ਉਹ ਲਿਫਾਫਾ ਜਿਹਾ ਜਿਹੜਾ ਸੀ ਇੱਕੀ ਹਜ਼ਾਰ ਦਾ ਉਹਨੂੰ ਫੜਾਤਾ, ਉੱਥੇ ਹੀ ਪੌੜੀਆਂ 'ਤੇ ਕਰਕੇ ਗਿਣ ਲੱਗੀ ਵੀ ਇੱਕੀ ਹਜ਼ਾਰ ਹੈ। ਸੋ ਇਹੋ ਜਿਹੇ ਦਿਨ ਮੈਂ ਦੇਖੇ ਵੇ ਨੇ। ਉਹ ਮੇਰੀ ਬੱਚੀ ਆਈ ਹੈ ਬਾਹਰ ਦੀ, ਆ ਮੈਂ ਕਿਹਾ ਹਾਰ ਉਹਦੇ ਲਈ ਰੱਖਿਆ। ਇਹ ਬਹੁਤ ਅੱਛਾ ਬੰਦਾ ਸੀ ਇਹਦਾ ਬਾਪ ਇਸ ਇਹ ਮੇਰੀ ਬੱਚੀ ਹੈ ਬਾਹਰ ਤੋਂ। ਸਭ ਕੁਝ ਗਏ ਗਵਾਚ ਗਏ। ਹਾਂ ਕੁੜਤਾ ਪਜਾਮਾ ਆ ਵੀ ਆ ਵੀ ਕੁੜਤਾ ਪਜਾਮਾ ਨਵਾਂ ਹੀ ਕਿਸੇ ਨੇ ਮੇਰੇ ਸਿਰਹਾਣੇ ਰੱਖਤਾ ਅੱਜ। ਸੋ ਦੋਸਤੋ, ਤੁਸੀਂ ਮੇਰੀ ਤੁਸੀਂ ਮੇਰੇ ਸੰਗ ਹੋ।
ਇੱਕ ਦਿਨ ਟਿਵਾਣਾ ਜੀ ਤੋਂ ਮੈਂ ਪਟਿਆਲੇ, ਪਟਿਆਲੇ ਤੋਂ ਬਰਨਾਲੇ ਆਉਣਾ ਸੀ। ਪਟਿਆਲੇ ਤੋਂ ਬਰਨਾਲੇ ਦਾ ਸਾਢੇ ਸੱਤ ਰੁਪਏ ਬੱਸ ਦਾ ਕਿਰਾਇਆ ਸੀ। ਮੈਂ ਕਿਹਾ, ਟਿਵਾਣਾ ਜੀ, ਮੈਨੂੰ ਦਸ ਰੁਪਏ ਦਿਓ। ਉਹਨਾਂ ਨੇ ਮੈਨੂੰ ਦਸ ਰੁਪਏ ਦੇ ਦਿੱਤੇ ਸੰਘੇੜਾ ਸਾਹਿਬ। ਤੇ ਮੈਂ ਜਦੋਂ ਤੁਰ ਪਿਆ, ਮੇਰੇ ਮਗਰ ਖੜਖੜ ਜਿਹੀ ਹੋਈ ਤੇ ਮੈਂ ਦੇਖਿਆ ਟਿਵਾਣਾ ਫੇਰ ਮਗਰ ਆ ਰਹੀ ਹੈ। ਕਹਿੰਦੀ, ਮੈਂ ਤੂੰ ਪੰਜ ਰੁਪਏ ਲੈ ਜਾ ਹੋਰ। ਮੈਂ ਕਿਹਾ, ਅਠਿਆਨੀ ਦੀ ਚਾਹ ਹੁੰਦੀ ਹੈ, ਸਾਢੇ ਸੱਤ ਕਿਰਾਇਆ, ਦਾਰੂ ਮੈਂ ਪੀਂਦਾ ਨਹੀਂ। ਮੈਂ ਜਦੋਂ ਗਾਹਾਂ ਗਿਆ, ਫੇਰ ਆਇਆ, ਕਹਿੰਦੀ, ਮੇਰੇ ਕੋਲ ਤਾਂ ਪਾਸ ਹੈ, ਵੀਹ ਰੁਪਏ ਸੀ ਮੇਰੇ ਕੋਲ, ਆ ਪੰਜ ਹੋਰ ਲੈ ਜਾ। ਇਹ ਟਿਵਾਣਾ ਜੀ ਮੈਨੂੰ ਜਦੋਂ ਐਮਫਿਲ ਕਰਦਾ ਸੀ, ਮੇਰੀ ਬਾਂਹ ਫੜਦੀ ਬਿਰਜ ਲਾਲ ਤੇ ਕਹਿੰਦੀ, ਤੂੰ ਐਮਫਿਲ ਕਰਨ ਗਿਆ ਹੈ, ਆ ਐਮ ਏ ਫਾਈਨਲ ਨੂੰ ਨਾਵਲ ਬਾਰੇ ਪੜ੍ਹਾ। ਸੋ ਮੈਂ ਇਹਨਾਂ ਤੁਸੀਂ ਜਿਹੜਾ ਗੱਲਾਂ ਮੇਰੇ ਬਾਰੇ ਕਹਿ ਕੇ ਹਟਿਓ ਨਾ, ਇੱਕ ਵਾਰੀ ਮੈਨੂੰ ਹਾਏ ਹਾਏ ਸਰਜੀਤ ਪਾਤਰ ਵੀ ਤੁਰ ਗਿਆ। ਸਾਹਿਤ ਅਕੈਡਮੀ 'ਚ ਇੱਕ ਲੱਖ ਦਾ ਚੈੱਕ ਮੈਨੂੰ ਫੜਾ ਰਿਹਾ, ਉਹ ਸਿਰ ਝੁਕਾਈ ਖੜਾ ਹੈ। ਮੈਂ ਆਖਿਆ, ਪਾਤਰ ਮੇਰੇ ਸਿਰ ਤੇ ਐਡੀ ਪੰਡ ਰੱਖ ਗਿਆ। ਉਹਦਾ ਸ਼ਬਦ ਸੀ, ਆਏ ਹਾਏ ਹਾਏ, ਉਹ ਤੁਰ ਗਿਆ ਤੂੰ ਪਾਤਰ। ਉਹ ਕਹਿੰਦਾ, ਬਾਪੂ, you are a divine soul for us. Doctor Teja Tilak ਕਹਿੰਦਾ, ਮੈਂ ਆਖਿਆ ਸੰਪੂਰਨ ਤੂੰ, ਮੈਂ ਕਿਹਾ ਤੂੰ ਮੇਰੇ ਸਿਰ ਤੇ ਪੰਡ ਰੱਖ ਗਿਆ, ਆਏ ਹਾਏ ਕਿਤਨਾ ਸੀ ਯਾਰ। ਸੰਪੂਰਨ ਨੂੰ ਕਹਿੰਦਾ, you are a divine soul for us. ਮੇਰੀਆਂ ਅੱਖਾਂ ਚੋਂ ਹੰਝੂ ਨਿਕਲੇ। ਸਰਜੀਤ ਪਾਤਰ ਝੁੱਕ ਕੇ ਮੇਰੇ ਗੋਡੀ ਹੱਥ ਲਾ ਕੇ ਕਹਿੰਦਾ, ਬਾਪੂ, you are a divine soul for us. ਇਹਨਾਂ ਲੋਕਾਂ ਨਾਲ ਮੈਂ ਤੁਹਾਨੂੰ ਮਿਲਣੀ ਆ, ਕਿਵੇਂ ਦੱਸਾਂ, ਕਿੱਥੋਂ ਦੱਸਾਂ, ਕਿਵੇਂ ਦੱਸਾਂ ਪੰਜਾਬੀ ਸੱਭਿਆਚਾਰ। ਆ ਸਾਗਰ ਬੈਠਾ, ਇਹਨੂੰ ਮੈਂ ਇੰਨਾ ਨਿਰਛਲ ਵਿਅਕਤੀ ਹੈ, ਇਹ ਮੇਰੇ ਨਾਲ ਬੜੀਆਂ ਖੁੱਲ੍ਹੀਆਂ ਖਲਾਸੀਆਂ ਗੱਲਾਂ ਕਰਦਾ ਹੁੰਦਾ। ਇਹਨੂੰ ਮੈਂ ਕਹਿੰਦਾ ਸਾਗਰ ਨਹੀਂ, ਮੈਂ ਕਿਹਾ ਤੂੰ ਤਾਂ ਆਪ ਸਾਗਰ ਹੈ। ਸੋ ਤੁਸੀਂ ਤਾਂ ਸਾਰੇ ਨਦੀਆਂ ਹੋ, ਸਤਲੁਜ ਹੋ। ਅਕੇਲਾ ਤੁਰਦਿਆਂ ਤੁਰਦਿਆਂ ਮੈਂ ਬਿਰਜ ਲਾਲ ਨੂੰ ਕਿਹਾ, ਇੱਕ ਕਿਤਾਬ ਛਪਾ ਦੀ, ਇੱਕ ਕਿਤਾਬ ਛਪਾ ਦੀ, ਵੀਹ ਹਜ਼ਾਰ ਰੁਪਇਆ ਮੇਰੀ ਝੋਲੀ 'ਚ ਪਾ ਦੇ। ਸੋ ਪੈਸੇ ਦੀ ਤੇ ਪਾਠਕਾਂ ਦੀ ਮੇਰੇ ਲਈ ਕੋਈ ਕਿੱਲਤ ਹੀ ਨਹੀਂ ਰਹਿੰਦੀ। ਤੇ ਮੈਨੂੰ ਲੋੜ ਚਾਰ ਪੰਜ ਹਜ਼ਾਰ ਤੋਂ ਵੱਧ ਹੈ ਨਹੀਂ ਮਹੀਨੇ ਦੀ, ਵੱਧ ਤੋਂ ਵੱਧ। ਬੇਵਕੂਫ ਮੁਲਕ ਹੈ, ਗਰੀਬੀ ਇੰਨੀ ਹੈ, ਚੁਤਾਲੀ ਪੰਤਾਲੀ ਹਜ਼ਾਰ ਪੈਨਸ਼ਨ ਹੈ। ਪ੍ਰਿੰਸੀਪਲ ਸਾਹਿਬ, ਗਰੀਬੀ ਨੂੰ ਵੱਲ ਕੋਈ ਨਹੀਂ ਦੇਖਦਾ। ਸੋ ਮੈਂ ਇਹ ਤੁਸੀਂ ਜਿਹੜੇ ਸਾਰੇ ਸਾਰੇ ਸ਼ਬਦ ਕਹਿ ਗਏ ਨਾ, ਇਹ ਨਿਰਸੰਦੇਹ ਮੇਰੀ ਝੋਲੀ ਭਰ ਗਏ, ਲੇਕਿਨ ਮੈਂ ਇਹ ਕਿਤੇ ਹੋਰ ਪਾਸੇ ਜਾਣਾ ਚਾਹੁੰਦਾ। ਤੁਸੀਂ ਕਹੋਗੇ ਕਿਹੜੇ ਪਾਸੇ ਜਾਣਾ ਚਾਹੁੰਦਾ? ਮੈਂ ਚਾਹੁੰਦਾ ਕਿ ਚਾਲੀ ਪੰਜਾਹ ਸੰਸਥਾਵਾਂ 'ਚ ਜਾਵਾਂ ਤੇ ਕਿਤਾਬਾਂ ਵਿਦਿਆਰਥੀਆਂ 'ਚ ਦੇ ਕੇ ਆਵਾਂ। ਕਾਲਜਾਂ 'ਚ ਜਾਵਾਂਗਾ, ਯੂਨੀਵਰਸਿਟੀਆਂ 'ਚ ਜਾਵਾਂਗਾ। ਸੰਘੇੜਾ ਜਦੋਂ ਦੇਖ ਲੈਂਦਾ ਇਹ ਮੈਂ ਵੀ ਮੈਨੂੰ ਪਤਾ ਵੀ ਮੈਂ ਐਂ ਚੌੜਾ ਹੋ ਜਾਂਦਾ ਵੀ ਮੇਰਾ ਵਿਦਿਆਰਥੀ ਐਡੀ ਉੱਚੀ ਪਦਵੀ 'ਤੇ ਗਿਆ। ਸੋ ਮੇਰਾ ਮਤਲਬ ਹੈ ਤੁਸੀਂ ਜਿਹੜੀ ਆ ਆ ਜਿਹੜੇ ਬੰਦੇ ਹੋ ਨਾ, ਤੁਸੀਂ ਮੇਰੇ ਲਈ ਕੀ ਹੋ? ਸਟੇਟ ਬੈਂਕ ਆਫ ਇੰਡੀਆ ਤੋਂ ਵੱਧ।
ਰਿਜ਼ਰਵੇਸ਼ਨ ਜਿਹੜੀ ਹੈ ਨਾ, ਤੁਸੀਂ ਆਮ ਲਈ ਬੈਠਾ ਹੈ। ਇੱਕ ਵੀਸਰ ਕਿਸੇ ਸਕੂਲ 'ਚ ਅਸੀਂ ਦਰਖਤ ਲਾ ਕੇ ਆਏ ਸੀ, ਉਹ ਪਤਾ ਨਹੀਂ ਆਉਣਗੇ ਜਾਂ ਨਹੀਂ ਆਉਣਗੇ। ਤੋਂ ਕਹਿਣ ਦਾ ਅਰਥ ਹੈ, ਮੈਂ ਪਿਛਲੇ ਦਿਨੀ ਤੀਹ ਹਜ਼ਾਰ ਰੁਪਈਆ, ਦਸ ਹਜ਼ਾਰ ਰੰਗੀਲੇ ਨੂੰ ਦਿੱਤਾ, ਦਸ ਹਜ਼ਾਰ ਬਿਜਨ ਲਾਲ ਨੂੰ ਦਿੱਤਾ, ਦਸ ਵੀ ਤੀਹ ਹਜ਼ਾਰ ਦੇ ਦਰਖਤ ਲਾ ਦਿਓ।
ਇਸ ਮੌਕੇ ਬਾਪੂ ਓਮ ਪ੍ਰਕਾਸ਼ ਗਾਸੋ ਦਾ ਤਰਾਨਵਾਂ ਜਨਮ ਦਿਨ ਪਾਠਕਾਂ ਅਤੇ ਲੇਖਕਾਂ ਅਤੇ ਪਰਿਵਾਰ ਦੇ ਮੈਂਬਰਾਂ ਵੱਲੋਂ ਕੇਕ ਕੱਟ ਕੇ ਮਨਾਇਆ ਗਿਆ।
ਥੋੜਾ ਖਵਾਓ ਪਿਤਾ ਜੀ ਨੂੰ, ਬਿਮਾਰ ਕਰ ਦੋਗੇ ਸਾਰੇ।
ਦਰਸ਼ਕੋ, ਸ਼੍ਰੋਮਣੀ ਸਾਹਿਤਕਾਰ ਬਾਪੂ ਓਮ ਪ੍ਰਕਾਸ਼ ਗਾਸੋ ਦੇ ਆਓ ਤੁਹਾਨੂੰ ਰੈਣ ਬਸੇਰੇ ਲੈ ਕੇ ਚੱਲਦੇ ਹਾਂ। ਤੁਸੀਂ ਇਹ ਦੇਖੋ, ਬਾਪੂ ਨੇ ਆਪਣੇ ਰੈਣ ਬਸੇਰੇ ਦੇ ਵਿੱਚ ਛੋਟਾ ਜਿਹਾ ਬਾਗ ਅਤੇ ਜਿਸ ਜਗ੍ਹਾ ਦੇ ਉੱਤੇ ਸਾਡੇ ਆਮ ਲੋਕ ਖਾਣ ਪੀਣ ਵਾਲੀਆਂ ਚੀਜ਼ਾਂ ਜਾਂ ਪਦਾਰਥ ਇਕੱਠੇ ਕਰਦੇ ਨੇ, ਪਰ ਬਾਪੂ ਦੇ ਉੱਥੇ ਸਨਮਾਨ ਚਿੰਨ੍ਹ ਅਤੇ ਸਨਮਾਨ ਪੱਤਰ ਅਤੇ ਕਿਤਾਬਾਂ ਦੇ ਜ਼ਖੀਰੇ ਪਏ ਸਨ, ਜੋ ਕਿ ਸਾਹਿਤ ਪ੍ਰੇਮੀਆਂ ਲਈ ਬਹੁਤ ਵੱਡਾ ਇੱਕ ਖਜ਼ਾਨਾ ਹੈ। ਜੋ ਪੁਸਤਕਾਂ ਨੂੰ ਪਿਆਰ ਕਰਨ ਵਾਲੇ ਨੇ, ਬਾਪੂ ਨੂੰ ਚਾਹਣ ਵਾਲੇ ਨੇ, ਉਹ ਇਹ ਬਾਪੂ ਦੇ ਰੈਣ ਬਸੇਰੇ ਦਾ ਦਰਸ਼ਨ ਕਰਕੇ ਧੰਨ ਹੋ ਜਾਂਦੇ ਨੇ। ਤੁਸੀਂ ਦੇਖ ਰਹੇ ਹੋ, ਬਾਪੂ ਦੇ ਇਸ ਰੈਣ ਬਸੇਰੇ ਵਿੱਚ ਸਿਰਫ ਤੇ ਸਿਰਫ ਸਾਹਿਤ ਦੇ ਹੀ ਖਜ਼ਾਨੇ ਦੇ ਢੇਰ ਲੱਗੇ ਹੋਏ ਨੇ ਔਰ ਸਾਹਿਤ ਨੂੰ ਪਿਆਰ ਕਰਨ ਵਾਲੇ ਇਸ ਅਦਭੁਤ ਨਜ਼ਾਰੇ ਨੂੰ ਦੇਖ ਕੇ ਗਦਗਦ ਹੋ ਜਾਂਦੇ ਨੇ। ਤੁਸੀਂ ਦੇਖ ਰਹੇ ਹੋ, ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਬਾਪੂ ਜੀ ਵੱਲੋਂ ਸਾਹਿਤ ਅਤੇ ਬਾਪੂ ਜੀ ਨੂੰ ਸਰਕਾਰਾਂ ਵੱਲੋਂ ਮਿਲੇ ਔਰ ਸਨਮਾਨ ਚਿੰਨ੍ਹ ਅਤੇ ਸੰਸਥਾਵਾਂ ਵੱਲੋਂ ਮਿਲਿਆ ਸਤਿਕਾਰ ਨਾਲ ਛੋਟਾ ਜਿਹਾ ਰੈਣ ਬਸੇਰਾ ਰੁਸ਼ਨਾਇਆ ਪਿਆ ਹੈ। ਇੱਥੇ ਹੀ ਲੈਂਦੇ ਹਾਂ ਇਜਾਜ਼ਤ। ਤੁਸੀਂ ਦੇਖਦੇ ਰਹੋ D V eighteen Punjabi news. ਮੈਂ ਤੁਹਾਡਾ ਆਪਣਾ ਰਣਜੀਤ ਸਿੰਘ ਸੰਧੂ। ਮੈਂ ਉਮੀਦ ਕਰਦਾ ਤੁਸੀਂ ਇਸੇ ਤਰ੍ਹਾਂ ਸਾਥ ਦਿੰਦੇ ਰਹੋਗੇ ਤੇ ਮੈਂ ਤੁਹਾਡੀਆਂ ਇਸ ਉਮੀਦਾਂ ਤੇ ਖਰਾ ਉਤਰਨ ਦਾ ਕੋਸ਼ਿਸ਼ ਕਰਦਾ ਰਹੂੰਗਾ। ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।
ਮੈਂ ਡਾਕਟਰ ਸਪੂਰਨ ਸਿੰਘ ਟੱਲੇਵਾਲੀਆ, ਪ੍ਰਧਾਨ ਮਾਲਵਾ ਸਾਹਿਤ ਸਭਾ ਬਰਨਾਲਾ। ਅੱਜ ਗੁਰੂਦੇਵ ਓਮ ਪ੍ਰਕਾਸ਼ ਗਾਸੋ, ਪੰਜਾਬ ਰਤਨ ਜਿਨ੍ਹਾਂ ਨੂੰ ਪ੍ਰਾਪਤ ਹੋ ਚੁੱਕਿਆ ਹੈ, ਉਹਨਾਂ ਦੇ ਤਰਾਨਵੇਂ ਜਨਮ ਦਿਨ ਤੇ ਉਹਨਾਂ ਦੇ ਗ੍ਰਹਿ ਵਿਖੇ ਇਕੱਠੇ ਹੋਏ ਹਾਂ। ਆਮ ਕਹਾਵਤ ਹੈ ਕਿ ਬਰੋਟੇ ਹੇਠ ਕੋਈ ਬੂਟਾ ਪੈਦਾ ਨਹੀਂ ਹੁੰਦਾ, ਪਰ ਗੁਰੂਦੇਵ ਗਾਸੋ ਜੀ ਨੇ ਇਹ ਉਲਟ ਸਿੱਧ ਕਰ ਵਿਖਾਇਆ ਹੈ। ਇਹਨਾਂ ਨੇ ਪੁੰਗਰਦੇ ਲੇਖਕਾਂ ਨੂੰ ਉਂਗਲ ਫੜਾ ਉਂਗਲ ਫੜ ਕੇ ਤੋਰਿਆ ਹੈ ਤੇ ਉਹਨਾਂ ਨੂੰ ਉਡਾ ਉਡਾਨ ਭਰਨ ਲਈ ਖੁੱਲ੍ਹਾ ਆਕਾਸ਼ ਬਖਸ਼ਿਆ ਹੈ। ਇਹ ਇਕੱਲਾ ਸਾਹਿਤਕ ਸਫ਼ਰ ਹੀ ਨਹੀਂ ਕਰਦੇ, ਸਗੋਂ ਸਾਨੂੰ ਧਰਤੀ ਨੂੰ ਸਜਾਉਣ ਲਈ ਫੁੱਲ ਬੂਟੇ ਲਾਉਣ ਲਈ ਵੀ ਪ੍ਰੇਰਿਤ ਕਰਦੇ ਨੇ। ਅੱਜ ਦੇ ਜ਼ਮਾਨੇ ਵਿੱਚ ਲੋਕ ਆਕਸੀਜਨ ਦੀ ਘਾਟ ਕਰਕੇ ਬਿਮਾਰੀਆਂ ਤੋਂ ਪ੍ਰਭਾਵਿਤ ਹੋ ਰਹੇ ਨੇ। ਇਹ ਸਾਨੂੰ ਇਹ ਵੀ ਸਿੱਖਿਆ ਦਿੰਦੇ ਨੇ ਕਿ ਆਪਾਂ ਦਰਖਤ ਲਾਉਣੇ ਨੇ। ਇਕੱਲੇ ਸਿੱਖਿਆ ਹੀ ਨਹੀਂ ਦਿੰਦੇ, ਇਹਨਾਂ ਨੇ ਕਿੰਨੇ ਹੀ ਦਰਖਤ ਲਾਏ ਨੇ। ਸਾਹਿਤ ਦਾ ਸਫ਼ਰ ਇਹਨਾਂ ਦਾ ਜਾਰੀ ਆ। ਇਹਨਾਂ ਦੀ ਤੰਦਰੁਸਤੀ ਦਾ ਰਾਜ ਜਿਹੜਾ ਹੈ ਕਿ ਇਹ ਸਵੇਰੇ ਉੱਠ ਕੇ ਸੈਰ ਕਰਦੇ ਨੇ, ਅੰਦਰੋਂ ਬਾਹਰੋਂ ਨਿਰਮਲ ਨੇ, ਜੋ ਗੱਲ ਕਹਿੰਦੇ ਨੇ ਉਹੀ ਕਮਾਉਂਦੇ ਨੇ। ਅਤੇ ਮੈਂ ਕਾਮਨਾ ਕਰਦਾ ਕਿ ਇਹ ਹੋਰ ਵੀ ਲੰਮੀਆਂ ਉਮਰਾਂ ਮਾਣਨ, ਸਾਨੂੰ ਸਾਹਿਤ ਨਾਲ ਜੋੜੀ ਰੱਖਣ ਅਤੇ ਇਹ ਹੋਰ ਬਹੁਤ ਕੁਝ ਲਿਖਣ। ਇੰਨਾ ਕੁਝ ਕਹਿੰਦਾ ਹੋਇਆ ਲੰਮੀ ਉਮਰ ਦੀ ਕਾਮਨਾ ਕਰਦਾ।
ਮੈਂ ਭੋਲਾ ਸਿੰਘ ਸੰਘੇੜਾ। ਅੱਜ ਅਸੀਂ ਬਾਪੂ ਓਮ ਪ੍ਰਕਾਸ਼ ਗਾਸੋ ਜੀ ਦੇ ਗ੍ਰਹਿ ਵਿਖੇ ਇਕੱਠੇ ਹੋਏ ਹਾਂ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਸਾਹਿਤ ਨੂੰ ਪਿਆਰ ਕਰਨ ਵਾਲੇ, ਕਿਉਂਕਿ ਅੱਜ ਉਹਨਾਂ ਦਾ ਤਰਾਨਵੇਂਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਉਮਰ ਵਿੱਚ ਵੀ ਬਾਪੂ ਗਾਸੋ ਦੀ ਸਿਹਤ ਵਿੱਚ ਕੋਈ ਫਰਕ ਨਹੀਂ ਆਇਆ, ਕੋਈ ਤੋਰ ਵਿੱਚ ਫਰਕ ਨਹੀਂ ਆਇਆ, ਕੋਈ ਲਿਖਣ ਵਿੱਚ ਫਰਕ ਨਹੀਂ ਆਇਆ। ਉਹ ਹੁਣ ਵੀ ਲਗਾਤਾਰ ਲਿਖ ਰਹੇ ਨੇ, ਉਸ ਤਰ੍ਹਾਂ ਹੀ ਸਟੇਜਾਂ ਤੇ ਬੋਲ ਰਹੇ ਨੇ, ਉਸ ਤਰ੍ਹਾਂ ਹੀ ਦੂਰਦਰਸ਼ਨ ਦੇ ਰੇਡੀਓ ਤੇ ਜਾ ਰਹੇ ਨੇ ਔਰ ਉਹਨਾਂ ਨੂੰ ਦੇਖ ਕੇ ਸਾਨੂੰ ਇੱਕ ਤਰ੍ਹਾਂ ਦੀ ਐਨਰਜੀ ਮਿਲਦੀ ਹੈ। ਅੱਜ ਬਹੁਤ ਸਾਰੇ ਮਿੱਤਰ ਉਹਨਾਂ ਦੇ ਚੇਲੇ ਬਾਲਕ ਇੱਥੇ ਬਹੁਤ ਇਕੱਠੇ ਹੋਏ ਸੀ, ਉਹਨਾਂ ਨੂੰ ਸੁਗਾਤਾਂ ਲੈ ਕੇ ਆਏ ਸੀ, ਉਹਨਾਂ ਦਾ ਆਸ਼ੀਰਵਾਦ ਲੈਣ ਆਏ ਸੀਗੇ ਔਰ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਸਾਹਿਤ ਬਾਰੇ ਬਹੁਤ ਸਾਰੀਆਂ ਗੱਲਾਂ ਹੋਈਆਂ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਬਾਪੂ ਗਾਸੋ ਦੀ ਉਮਰ ਹੋਰ ਵੀ ਬਹੁਤ ਵੱਡੀ ਹੋਵੇ ਤੇ ਅਸੀਂ ਇਹ ਜਨਮ ਦਿਨ ਮਨਾਉਂਦੇ ਰਹੀਏ। ਸ਼ੁਕਰੀਆ।
ਸਰ ਜੀ, ਤੁਸੀਂ ਸ਼੍ਰੋਮਣੀ ਸਾਹਿਤਕਾਰ ਓਮ ਪ੍ਰਕਾਸ਼ ਗਾਸੋ ਜੀ ਦੇ ਸੁਪੁੱਤਰ ਹੋਣ ਦੇ ਨਾਤੇ ਅੱਜ ਉਹਨਾਂ ਦੇ ਤਰਾਨਵੇਂ ਜਨਮ ਦਿਨ ਦੇ ਮੌਕੇ ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਔਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਔਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦਰਸ਼ਕੋ, ਮੈਂ ਇਹ ਗੱਲ ਬੜੀ ਖੁਸ਼ੀ ਲੈ ਰਿਹਾ ਇਸ ਗੱਲ ਦੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦੀ ਕਿ ਸ਼੍ਰੋਮਣੀ ਸਾਹਿਤਕਾਰ, ਸਾਹਿਤ ਰਤਨ ਔਰ ਪੰਜਾਬ ਗੌਰਵ ਪੁਰਸਕਾਰ ਸੌਹਾਰਦ ਪੁਰਸਕਾਰ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਸਨਮਾਨਿਤ ਇਹ ਸਾਡਾ ਮਾਣਮੱਤਾ ਸਾਹਿਤਕਾਰ, ਬਹੁਪੱਖੀ ਸ਼ਖਸੀਅਤ ਦਾ ਮਾਲਕ, ਵਾਤਾਵਰਨ ਪ੍ਰੇਮੀ, ਹਜ਼ਾਰਾਂ ਦਰਖਤ ਲਾਉਣ ਵਾਲਾ, ਹਜ਼ਾਰਾਂ ਪੰਜਾਬੀ ਦੇ ਪਾਠਕ ਪੈਦਾ ਕਰਨ ਵਾਲਾ, ਮਾਂ ਬੋਲੀ ਦਾ ਸੱਚਾ ਸੁੱਚਾ ਸੇਵਕ, ਰੱਖਿਅਕ, ਉਸ ਦਾ ਅਸੀਂ ਅੱਜ ਤਰਾਨਵੇਂਵਾਂ ਜਨਮ ਦਿਨ ਮਨਾ ਕੇ ਹਟੇ ਹਾਂ। ਮੈਂ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਇਸ ਵੇਲੇ ਕਲਾ ਨੂੰ ਸਮਰਪਿਤ ਸਰਕਾਰ ਮੈਂ ਕਹਿ ਸਕਦਾ ਕਿ ਉਸ ਦੇ ਮੁਖੀਆ ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਇੱਕ ਹਰਮਨ ਪਿਆਰੇ ਕਲਾਕਾਰ ਰਹੇ ਨੇ ਔਰ ਉਹ ਇਸ ਇਲਾਕੇ ਦੀ ਪ੍ਰਤੀਨਿਧਤਾ ਕਰਦੇ ਰਹੇ ਨੇ ਲੋਕ ਸਭਾ ਦੇ ਵਿੱਚ। ਔਰ ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਪੁਰਜ਼ੋਰ ਕਰਾਂਗਾ ਕਿ ਜਿਹੜਾ ਸਾਹਿਤਕਾਰਾਂ ਦਾ ਮੱਕਾ ਬਰਨਾਲਾ ਜਾਣਿਆ ਜਾਂਦਾ, ਇੱਥੇ ਅਨੇਕਾਂ ਸਾਹਿਤਕਾਰ ਹੋਏ ਨੇ, ਵੱਡੇ ਵੱਡੇ ਸਾਹਿਤਕਾਰ, ਰਾਮ ਸਰੂਪ ਅਣਖੀ, ਅਮਰ ਕੋਵਲ, ਸੰਤ ਰਾਮ ਉਦਾਸੀ। ਔਰ ਮੈਂ ਉਸ ਤੋਂ ਵੀ ਪਹਿਲਾਂ ਜੇ ਜਾਵਾਂਗਾ ਤਾਂ ਇਹ ਧਰਤੀ ਜਿਹੜੀ ਹੈ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਇਤਿਹਾਸਕ ਧਰਤੀ ਹੈ। ਇਹ ਇਲਾਕਾ ਇਸ ਤਰ੍ਹਾਂ ਨਾਲ ਪੰਜਾਬ ਦੀ ਇਤਿਹਾਸਕ, ਸਾਹਿਤਕ, ਸੱਭਿਆਚਾਰਕ ਭੂਮੀ ਅਤੇ ਪ੍ਰੇਰਨਾ ਸਰੋਤ ਦੇ ਤੌਰ ਤੇ ਜਾਣੀ ਜਾਂਦੀ ਹੈ। ਮੈਂ ਬੇਨਤੀ ਕਰ ਰਿਹਾ ਸੀ ਕਿ ਸਰਕਾਰ ਜਿਹੜੀ ਹੈਗੀ ਹੈ, ਵਰਤਮਾਨ ਸਰਕਾਰ, ਉਹ ਲੋਕ ਪੱਖੀ ਅਤੇ ਕਲਾਕਾਰ ਪੱਖੀ ਤੇ ਸਾਹਿਤ ਪੱਖੀ ਹੈ। ਇਹ ਸਾਹਿਤਕ ਮੱਕਾ ਹੈ। ਇੱਥੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀਨਾ ਕਾਂਗੜ ਦੇ ਵਿੱਚ ਬੈਠ ਕੇ ਉਹਨਾਂ ਨੇ ਜ਼ਫਰਨਾਮਾ ਲਿਖਿਆ ਸੀ। ਮੈਂ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਇੱਥੇ ਇੱਕ ਪੰਜਾਬੀ ਸਾਹਿਤ ਅਤੇ ਸੱਭਿਆਚਾਰ ਦੀ ਨੁਮਾਇੰਦਾ ਕਰਨ ਵਾਲਾ ਪੰਜਾਬੀ ਭਵਨ ਬਣਾ ਬਣਾਉਣ ਔਰ ਜਿਸ ਦੇ ਵਿੱਚ ਇੱਥੇ ਬਹੁਤ ਜਿਹੜਾ ਅਜਾਇਬ ਘਰ ਵੀ ਹੋਵੇ ਸਾਹਿਤਕਾਰਾਂ ਦਾ, ਸਾਡੇ ਇਸ ਕਲਾ ਕ੍ਰਿਤੀਆਂ ਦਾ, ਸਾਡੇ ਸੱਭਿਆਚਾਰ ਨੂੰ ਸੰਜੋਣ ਵਾਲਾ। ਇੱਥੇ ਗਿਆਨੀ ਗੁਰਦਿੱਤ ਸਿੰਘ ਜੀ ਨੇ ਕਿਤਾਬ ਲਿਖੀ ਸਾਡੇ ਖਿੱਤੇ ਤੇ ਮਾਲਵੇ ਤੇ, ਜਿਹੜੀ ਦੁਨੀਆ ਦੇ ਵਿੱਚ ਮਸ਼ਹੂਰ ਹੋਈ, ਮੇਰਾ ਪਿੰਡ।